ਸਤਿ ਸ੍ਰੀ ਅਕਾਲ ਜੀ, VLOG PUNJAB DE channel ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਲੱਗੇ ਹਾਂ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲਓ ਜੀ, ਸਵੇਰ ਦਾ ਟਾਈਮ, ਆਪਾਂ ਲੱਗੇ ਸੀ ਵਿਹੜਾ ਸੁੰਬਰਨ ਅਤੇ ਬਾਕੀ ਮੀਂਹ ਪੈ ਕੇ ਹਟਿਆ ਸੀਗਾ ਅਤੇ ਮੀਂਹ ਪੈਣ ਤੋਂ ਬਾਅਦ ਫਿਰ ਮਾੜੀ ਜਿਹੀ ਧੁੱਪਾਂ ਵੀ ਹੋ ਗਈ ਸੀ। ਮੈਂ ਕਿਹਾ ਚੱਲ ਹੁਣ ਵਿਹੜਾ ਸੁੰਬਰ ਦਿੰਦੀ ਹਾਂ ਅਤੇ ਬਾਕੀ ਜੇ ਮੀਂਹ ਪਿਆ ਹੋਵੇ ਪਾਣੀ ਵੀ ਖੜ੍ਹ ਜਾਂਦਾ। ਚੱਲ ਮੈਂ ਕਿਹਾ ਜਿੱਥੇ ਜਿੱਥੇ ਸੁੱਕਾ ਉੱਥੇ ਉੱਥੇ ਆਪਾਂ ਰੜਕਾ ਮਾਰ ਦਿੰਦੇ ਹਾਂ। ਪੱਤੇ ਜਿਹੇ ਕਾਫੀ ਹੋ ਗਏ ਸੀਗੇ, ਹਵਾ ਚੱਲਣੇ ਕਰਕੇ ਪੱਤੇ ਖਿੰਡ ਗਏ ਸੀਗੇ ਅਤੇ ਉਹਦੇ ਕਰਕੇ। ਲਓ ਜੀ, ਆਪਾਂ ਪਹਿਲਾਂ ਵਿਹੜਾ ਸੁੰਬਰ ਦਈਏ, ਬਾਕੀ ਰਹਿੰਦੇ ਕੰਮ ਆਪਾਂ ਫੇਰ ਕਰਦੇ ਹਾਂ। ਲਓ ਜੀ, ਵਿਹੜਾ ਸੁੰਬਰਨ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਕਮਰੇ ਸੁੰਬਰਨ। ਅੱਜ ਆਪਣਾ ਥੋੜ੍ਹਾ ਜਿਹਾ ਕੰਮ ਲੇਟ ਹੋ ਗਿਆ ਸੀ ਕਿਉਂਕਿ ਅੱਜ ਮੈਂਸ ਸੂਈ ਸੀਗੀ, ਉੱਧਰ ਹੀ ਘੰਟਾ ਫੁੱਟ ਗਿਆ, ਬਹੁਤ ਟਾਈਮ ਲੱਗ ਗਿਆ ਉੱਧਰ ਹੀ। ਅਤੇ ਬਾਕੀ ਮੈਂ ਉੱਧਰ ਫਿਰ ਵਿਹੜਾ ਸੁੰਬਰ ਲਿਆ ਸੀ। ਵਿਹੜਾ ਸੁੰਬਰ ਕੇ ਫਿਰ ਮੈਂ ਲੱਗ ਗਈ ਸੀ ਕਮਰੇ ਸੁੰਬਰਨ। ਆਪਾਂ ਗੋਹਾ ਗੋਹਾ ਤਾਂ ਉੱਧਰ ਚੱਕ ਲਿਆ ਸੀਗਾ, ਗੋਹੇ ਦਾ ਨਿਬੇੜਤਾ ਸੀਗਾ, ਫਿਰ ਇੱਧਰ ਆ ਗਏ ਸੀਗੇ। ਇੱਧਰ ਲੱਗ ਗਏ ਸੀ ਆਪਾਂ ਕਮਰੇ ਸੁੰਬਰਨ। ਕਮਰੇ ਸੁੰਬਰ ਕੇ ਆਪਣਾ ਹਲੇ ਰੋਟੀ ਪਾਣੀ ਦਾ ਸਾਰਾ ਪਿਆ, ਉਹ ਕਰਨਾ ਹਲੇ। ਚਲੋ ਜੀ, ਪਹਿਲਾਂ ਆਪਾਂ ਕਮਰੇ ਸੁੰਬਰ ਲਈਏ, ਬਾਕੀ ਕੰਮ ਰਹਿੰਦੇ ਆਪਾਂ ਫੇਰ ਕਰਦੇ ਹਾਂ। ਲਓ ਜੀ, ਆਪਾਂ ਕਮਰੇ ਕੁਮਰੇ ਸੁੰਬਰ ਲਏ ਸੀਗੇ। ਕਮਰੇ ਸੁੰਬਰ ਕੇ ਵਿਹੜਾ ਵੀ ਸੁੰਬਰਤਾ, ਕਮਰਾ ਸੁੰਬਰ ਕੇ ਸਾਰੇ, ਅਤੇ ਬਾਕੀ ਆਪਾਂ ਰੋਟੀ ਪਾਣੀ ਖਾ ਪਕਾ ਲਿਆ ਸੀਗਾ, ਰੋਟੀ ਖਾ ਲਈ ਸੀਗੀ। ਅਤੇ ਬਾਕੀ ਆਪਾਂ ਲੱਗ ਗਏ ਸੀ ਫਿਰ ਭਾਂਡੇ ਮਾਂਜਣ ਅਤੇ ਭਾਂਡੇ ਮਾਂਜ ਕੇ ਫਿਰ ਦੇਖਦੇ ਹਾਂ, ਫਿਰ ਹੋਰ ਕੰਮ ਕਰਦੇ ਹਾਂ, ਕਿਉਂਕਿ ਅੱਜ ਜਿੱਦਣ ਕੰਮ ਲੇਟ ਹੋ ਜਾਵੇ ਉੱਦਣ ਭਮੀਰੀ ਘੁੰਮ ਜਾਂਦੀ ਆ, ਉੱਦਣ ਕੰਮ ਬਹੁਤ ਲੇਟ ਹੋ ਜਾਂਦਾ। ਅਤੇ ਬਾਕੀ ਐਂ ਹੁੰਦਾ ਉੱਧਰ ਡੰਗਰਾਂ ਦਾ ਵੀ ਕਰਨਾ ਹੁੰਦਾ ਅਤੇ ਇੱਧਰ ਵੀ ਕਰਨਾ ਹੁੰਦਾ, ਇਹਦੇ ਕਰਕੇ। ਲਓ ਜੀ, ਪਹਿਲਾਂ ਆਪਾਂ ਭਾਂਡੇ ਮਾਂਜ ਲਈਏ।
ਲਓ ਜੀ, ਭਾਂਡੇ ਮਾਂਜਣ ਤੋਂ ਬਾਅਦ ਮੈਂ ਲੱਗ ਗਈ ਸੀ ਕੱਪੜੇ ਧੋਣ। ਅਤੇ ਬਾਕੀ ਅੱਜ ਜ਼ਿਆਦਾ ਧੁੱਪਾਂ ਹੈ ਨਹੀਂ ਸੀਗੀ, ਮਾੜੀ ਮਾੜੀ ਬੱਦਲਵਾਈ ਵੀ ਸੀਗੀ। ਉਹਦੇ ਕਰਕੇ ਮੈਂ ਕਿਹਾ ਚੱਲ ਛਾਵਾਂ ਜਿਹੀ ਆ ਅਤੇ ਕੱਪੜੇ ਧੋ ਲੈਂਦੀ ਹਾਂ, ਕਿਉਂਕਿ 12-1 ਵਜੇ ਤਾਂ ਇੱਥੇ ਬਹੁਤ ਜ਼ਿਆਦਾ ਧੁੱਪਾਂ ਹੋ ਜਾਂਦੀ ਆ, ਧੁੱਪੇ ਬੈਠ ਨਹੀਂ ਹੁੰਦਾ। ਅਤੇ ਇਹਦੇ ਕਰਕੇ ਮੈਂ ਕਿਹਾ ਚੱਲ ਅੱਜ ਬੱਦਲਵਾਈ, ਅੱਜ ਕੱਪੜੇ ਧੋ ਲੈਂਦੀ ਹਾਂ। 2 ਦਿਨ ਹੋ ਗਏ ਪਹਿਲਾਂ ਕੱਪੜੇ ਧੋ ਨਹੀਂ ਸੀ ਹੋਏ ਕਿਉਂਕਿ ਮੀਂਹ ਪੈਂਦਾ ਸੀਗਾ। ਅੱਜ ਤਾਂ ਚੱਲ ਮੌਸਮ ਠੰਡਾ ਜਿਹਾ ਵੀ ਸੀਗਾ, ਮਾੜੀ ਮਾੜੀ ਬੱਦਲਵਾਈ ਸੀਗੀ। ਮੈਂ ਕਿਹਾ ਚੱਲ ਹਵਾ ਚੱਲਦੀ ਸੀਗੀ, ਮੈਂ ਕਿਹਾ ਚੱਲ ਹਵਾ ਨਾਲ ਆਪੇ ਕੱਪੜੇ ਸੁੱਕੀ ਜਾਣਗੇ। ਲਓ ਜੀ, ਆਪਾਂ ਹੁਣ ਕੱਪੜੇ ਧੋ ਲਈਏ। ਲਓ ਜੀ, ਹੁਣ ਹੋ ਗਿਆ ਸ਼ਾਮ ਦਾ ਟਾਈਮ ਅਤੇ ਮੱਝਾਂ ਦੀ ਧਾਰ ਮੈਂ ਕੱਢ ਲਿਆਈ ਸੀਗੀ ਅਤੇ ਬਾਕੀ ਉੱਧਰ ਮੱਝਾਂ ਦਾ ਆਪਾਂ ਨਿਬੇੜਤਾ ਸੀਗਾ ਅਤੇ ਸ਼ਾਮ ਦਾ ਟਾਈਮ ਹੋ ਗਿਆ। ਸ਼ਾਮ ਦੇ ਵੱਜੇ ਹੋਣਗੇ 7 ਕੁ, 7 ਵਜੇ ਹੋਣਗੇ ਸ਼ਾਮ ਦੇ। ਫਿਰ ਮੈਂ ਲੱਗ ਗਈ ਸੀ ਅੱਜ ਬੌਲੀ ਬਣਾਉਣ। ਮੈਂ ਕਿਹਾ ਚੱਲ ਚੰਗਾ ਦਿਨ, ਅੱਜ ਬੌਲੀ ਬਣਾ ਲੈਂਦੇ ਹਾਂ। ਮਤਲਬ ਕਿ ਬੁੱਧਵਾਰ ਦਾ ਦਿਨ ਸੀਗਾ, ਮੰਗਲਵਾਰ ਨੂੰ ਆਪਣੀ ਮੱਝ ਸੂਈ ਸੀਗੀ ਅਤੇ ਬੁੱਧਵਾਰ ਦਾ, ਉਹ ਤੋਂ ਦੂਸਰੇ ਦਿਨ ਬੁੱਧਵਾਰ ਦਾ ਦਿਨ ਸੀਗਾ। ਮੈਂ ਕਿਹਾ ਚੱਲ ਅੱਜ ਆਪਾਂ ਬੌਲੀ ਬਣਾ ਕੇ ਮੱਥਾ ਟੇਕ ਦਿੰਦੇ ਹਾਂ, ਚੰਗਾ ਦਿਨ ਆ। ਲਓ ਜੀ, ਆਪਾਂ ਹੁਣ ਬੌਲੀ ਬਣਾ ਲਈਏ। ਲਓ ਜੀ, ਬੌਲੀ ਆਪਣੀ ਬਣਾਈ ਗਈ ਸੀ, ਬੌਲੀ ਬਣ ਕੇ ਤਿਆਰ ਹੋ ਗਈ ਸੀ। ਉਦੋਂ ਮਗਰੋਂ ਮੈਂ ਲੱਗ ਗਈ ਸੀਗੀ ਰੋਟੀ ਪਕਾਉਣ ਅਤੇ ਆਪਾਂ ਚਿੱਟੇ ਛੋਲਿਆਂ ਦੀ ਤਰੀ ਬਣਾਈ ਸੀਗੀ ਅਤੇ ਇਹਦੇ ਕਰਕੇ ਮੈਂ ਕਿਹਾ ਚੱਲ ਹੁਣ ਨਾਲ ਲੱਗਦੀ ਰੋਟੀ ਵੀ ਪਕਾ ਦਿੰਦੀ ਹਾਂ, ਟਾਈਮ ਕਾਫੀ ਜ਼ਿਆਦਾ ਹੋ ਗਿਆ ਸੀ। ਲਓ ਜੀ, ਆਪਾਂ ਹੁਣ ਰੋਟੀ ਪਕਾ ਦਈਏ।
ਚਲੋ ਠੀਕ ਹੈ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਹੱਸਦੇ ਰਹੋ, ਵਸਦੇ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ ਜੀ। ਧੰਨਵਾਦ ਜੀ।